ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅਸੀਂ ਤੁਹਾਡਾ ਸਭ ਦਾ ਸਵਾਗਤ ਕਰਦੇ ਹਾਂ ਸਾਡੇ ਚੈਨਲ Sadi Mehak ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਆ। ਤੇ ਅੱਜ ਆਪਣੇ ਭੂਆ ਜੀ ਹੋਣੀ ਸਾਨੂੰ ਮਿਲਣ ਲਈ ਆਏ ਸੀ। ਮੇਰੇ ਭੂਆ ਜੀ, ਮੇਰੇ ਫੁੱਫੜ ਜੀ ਤੇ ਭਤੀਜਾ ਮਿਲਣ ਲਈ ਆਏ ਸੀਗੇ। ਤੇ ਆਹ ਸ਼ੀਨ ਪੁੱਤ ਮੇਰਾ ਰੁੱਸ ਗਿਆ, ਕਿਉਂਕਿ ਜਦ ਮੇਰਾ ਭਤੀਜਾ ਆਇਆ ਉਹਨੇ ਕਿਹਾ ਤਾਂ ਬਾਏ ਸੀਗਾ, ਇਹਨੂੰ ਲੱਗਿਆ ਕਿਤੇ ਉਹਨੇ ਬੂਜੀ ਕਹਿਤਾ। ਇਹਨੂੰ ਲੱਗਿਆ ਵੀ ਹੁਣ ਭੂਆ ਕਿਤੇ ਉਹਦਾ ਨਾ ਪਿਆਰ ਕਰਨ ਲੱਗ ਜੇ। ਦੂਜਾ ਇਹਦੇ ਮਨ 'ਚ ਡਰ ਇਹ ਹੋਇਆ ਪਿਆ ਕਿਤੇ ਭੂਆ ਉਹਨਾਂ ਦੇ ਨਾਲ ਨਾ ਚਲੀ ਜਾਵੇ, ਇਹ ਡਰੀ ਬੈਠੀ ਆ ਹੁਣ। ਉਧਰ ਉਹ ਵੀ ਆਪਣੀ ਦਾਦੀ ਦੇ ਨਾਲ ਚੁੰਬੜ ਕੇ ਬੈਠਾ ਹੋਇਆ, ਉਹ ਵੀ ਕਿਸੇ ਕੋਲ ਆਉਂਦਾ ਨਹੀਂ ਹੈਗਾ। ਇਹ ਬੋਲ ਪਾ, ਇਹ ਸ਼ੀਨੇ, ਆ ਦੇਖੋ ਮਾਰਦੀ ਆ, ਦੇਖੋ ਮੇਰੇ ਮਾਰਦੀ ਆ, ਖਿੱਚ ਗਈ ਦੇਖ ਲਓ। ਬਾਕੀ ਚਲੋ ਅਸੀਂ ਅਨੰਦਪੁਰ ਸਾਹਿਬ ਚੱਲੇ ਸੀਗੇ ਤੇ ਕੀਰਤਪੁਰ ਸਾਹਿਬ ਦਰਸ਼ਨ ਕਰਨੇ ਭੂਆ ਜੀ ਹੋਣਾਂ ਨੇ, ਉੱਥੇ ਉੱਤਰ ਕੇ ਤੁਹਾਨੂੰ ਮਿਲਾਉਣੇ ਆਂਗੇ ਤੇ ਆਪਾਂ ਜਾ ਕੇ ਨਾਲੇ ਮਹਾਰਾਜ ਦੇ ਦਰਸ਼ਨ ਕਰਦੇ ਆਂ। ਆਪਾਂ ਜੀ ਕੀਰਤਪੁਰ ਸਾਹਿਬ ਪਹੁੰਚ ਗਏ ਤੇ ਮੇਰੇ ਸਭ ਤੋਂ ਵੱਡੇ ਭੂਆ ਜੀ ਨੇ ਤੇ ਭੂਆ ਜੀ ਦਾ ਹੈਗਾ ਪੋਤਰਾ। ਤੇ ਸਭ ਤੋਂ ਪਹਿਲਾਂ ਤੁਸੀਂ ਵੱਡੇ ਭੂਆ ਜੀ ਨੂੰ ਮਿਲੋ। ਤੇ ਜਸਲੀਨ ਪੁੱਠੇ ਕੰਮ ਕਰਨ ਤੇ ਕਿਤੇ ਹਟਦੀ ਨਹੀਂ। ਕਿਆ ਕਰਦੀ? ਇੰਨਾ ਪਾਣੀ ਭਰਿਆ ਤੇਰੇ ਪੈਰ ਪਾਉਣ ਵਾਸਤੇ ਭਰਿਆ ਵਾ। ਭੂਆ ਜੀ ਕਿੰਨਵੀਂ ਵਾਰ ਆਏ ਇੱਥੇ? ਪਹਿਲੀ ਵਾਰ ਆਏ ਕੀਰਤਪੁਰ ਸਾਹਿਬ ਤੁਸੀਂ? ਪਹਿਲੀ ਵਾਰ ਆਏ, ਮੈਂ ਕਾਫੀ ਵਾਰ ਆ ਗਈ, ਕਿਉਂਕਿ ਆਪਣੇ ਫੁੱਲ ਉੱਥੇ ਹੀ ਪਾ ਦਿੰਦੇ ਨੇ ਜ਼ਿਆਦਾਤਰ, ਆਪਣੇ ਆਉਂਦੇ ਹੀ ਨਹੀਂ ਇੱਧਰ। ਪਹਿਲਾਂ ਆਪਾਂ ਆਏ ਪਤਾਲਪੁਰੀ ਸਾਹਿਬ, ਕੀਰਤਪੁਰ ਸਾਹਿਬ, ਤੇ ਨਿਆਣੇ ਇੱਕ ਦੂਜੇ ਦੇ ਨਾਲ ਹੀ ਲੜੀ ਜਾਂਦੇ ਆ। ਆਪਾਂ ਜੀ ਤਖਤ ਸ੍ਰੀ ਅਨੰਦਪੁਰ ਸਾਹਿਬ ਪਹੁੰਚ ਗਏ ਤੇ ਮੇਰਾ ਭਤੀਜਾ ਪਹਿਲੀ ਵਾਰ ਸ੍ਰੀ ਅਨੰਦਪੁਰ ਸਾਹਿਬ ਆਇਆ ਆ ਤੇ ਉਹ ਵੀ ਜਦੋਂ ਤੁਰਨ ਲੱਗ ਗਿਆ, ਇੰਨੀ ਖੁਸ਼ੀ ਹੁੰਦੀ ਆ ਜਦੋਂ ਨਾਲ ਦੇ ਭੈਣ ਭਾਈਆਂ ਦੇ ਬੱਚੇ ਇੰਨਾ ਵਧੀਆ ਤੁਰਦੇ ਆ ਮੂਹਰੇ ਮੂਹਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਹ ਨੇ ਸਾਡੇ ਫੁੱਫੜ ਜੀ ਵੱਡੇ ਵਾਲੇ, ਹੁਣ ਪੋਤੇ ਦੀ ਡਿਊਟੀ ਇਹਨਾਂ ਦੇ ਲੱਗੀ ਆ। ਤੇ ਆਪਾਂ ਜੀ ਅੱਜ ਆਏ ਸੀਗੇ ਭੂਆ ਜੀ ਹੁਣਾਂ ਦੇ ਆਉਣ ਕਰਕੇ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ, ਤੇ ਅਸੀਂ ਸਾਰੇ ਵਾਸੀ ਸ਼੍ਰੀ ਅਨੰਦਪੁਰ ਸਾਹਿਬ ਦੇ ਆ। ਤੇ ਇੱਥੇ ਜੋ ਅਹਿਸਾਸ ਆ ਕੀਰਤਨ ਦਾ ਤੇ ਜਿਹੜਾ ਇਹ ਵਾਤਾਵਰਨ ਦਾ ਜਿਹੜਾ ਅਹਿਸਾਸ, ਸਕੂਨ ਤੇ ਜਿਹੜੀਆਂ ਉਰੇ ਦੀਆਂ ਤਰੰਗਾਂ ਨੇ, ਉਹ ਇੱਥੇ ਸਿਰਫ ਫੀਲ ਕੀਤੀਆਂ ਜਾ ਸਕਦੀਆਂ ਨੇ। ਉਹਨਾਂ ਨੂੰ ਨਾ ਤਾਂ ਕੈਮਰਾ ਬਿਆਨ ਕਰ ਸਕਦਾ ਆ ਤੇ ਨਾ ਹੀ ਮੈਂ ਬੋਲ ਕੇ ਬਿਆਨ ਕਰ ਸਕਦੀ ਹਾਂ। ਜਦੋਂ ਉਰੇ ਆਉਂਦੇ ਆਗੇ, ਉੱਥੇ ਦਰਸ਼ਨ ਕਰਕੇ ਗੁਰੂ ਮਹਾਰਾਜ ਦੇ, ਇੱਦਾਂ ਲੱਗਦਾ ਆ ਕਿ ਉਹ ਸਾਰਾ ਟਾਈਮ ਯਾਦ ਆ ਜਾਂਦਾ ਜਦੋਂ ਮਹਾਰਾਜ ਦੇ ਹੁੰਦੇ ਹੋਇਆਂ ਇੱਥੇ ਰੌਣਕਾਂ ਲੱਗਦੀਆਂ ਹੋਣਗੀਆਂ। ਜਪਿੰਦਰ ਨੇ ਆਹ ਨਾਲ ਮੈਚਿੰਗ ਹੀ ਕਰ ਲਈ ਆਪਣੀ ਉਹਦੇ ਨੀਕਰ ਦੇ, ਤੇ ਅਸੀਂ ਸਟਿੱਕ ਫੜੀ ਵੀ ਆ ਖਾਜ ਜੀ ਕਰਨੇ ਵਾਲੀ।
ਆ ਸਟਿੱਕ ਫੜੀ।
ਤੇ ਅਸੀਂ ਪਰਿਵਾਰ ਵਿਛੋੜਾ ਸਾਹਿਬ ਆ ਗਏ। ਵੈਸੇ ਤਾਂ ਭੂਆ ਜੀ ਹੋਣੀ ਕਾਹਲੀ ਕਰਦੇ ਸੀ, ਪਰ ਅਸੀਂ ਕਿਹਾ ਇੱਕ ਵਾਰ ਤੁਹਾਨੂੰ ਦਰਸ਼ਨ ਕਰਾ ਕੇ ਭੇਜਣਾ। ਤਾਂ ਸਾਡੇ ਨਿਆਣੇ ਵੀ ਨਾਲ ਹੀ ਆ ਗਏ, ਇਹਨਾਂ ਨੂੰ ਛੁੱਟੀਆਂ ਨੇ। ਇਹ ਨਿਆਣਿਆਂ ਦੇ ਕਰਕੇ ਇਹਦਾ ਇੰਨਾ ਦਿਲ ਲੱਗਿਆ ਹੋਇਆ, ਇਹ ਇੰਨਾ ਸੈੱਟ ਬੈਠਾ ਰਿਹਾ, ਇਹਨੇ ਜਮਾਂ ਹੀ ਤੰਗ ਨਹੀਂ ਕਰਿਆ। ਬਲਨੂਰ Kaur.
ਨਿਆਣਿਆਂ ਦਾ ਵੀ ਲੱਗਿਆ ਵਾ, ਨਿਆਣੇ ਵੀ ਨਾਲੇ ਆ ਗਏ ਆ। ਸਾਡੇ ਨਿਆਣੇ ਕਿਹੜਾ ਰਹਿੰਦੇ ਆ, ਅਸੀਂ ਵੀ ਜਾਣਾ ਕਹਿੰਦੇ, ਇਹਦੇ ਨਾਲ ਖਿਲਾਉਂਦੇ ਹੀ ਆਏ ਆ।
ਨਿਆਣੇ ਵੀ ਨਾਲ ਹੀ ਆ ਗਏ। ਇਹਨਾਂ ਕਰਕੇ ਤੰਗ ਨਹੀਂ ਕਰਿਆ। ਕੱਲ੍ਹ ਜਸਲੀਨ ਦੇ, ਕੱਲ੍ਹ ਅਸੀਂ ਇਹਨੂੰ ਚੱਕਿਆ, ਕਿਸੇ ਨਾਲ ਨਹੀਂ ਉੱਠਿਆ। ਜਸਲੀਨ ਨੇ ਜਦ ਚੱਕਿਆ, ਜਦ ਹੀ ਉੱਠ ਕੇ ਤੁਰ ਪਿਆ। ਚਲੋ ਵੀ ਚੱਲੀਏ, ਦਰਸ਼ਨ ਕਰੀਏ, ਪੌੜੀਆਂ ਚੜ੍ਹਨਾ ਪੈਣਾ।
ਚਲੋ ਚਲੋ।
ਗੱਲ ਖਰਾਬ ਕਰਤੀ, ਝੂਠੀ ਕਰਤੀ ਗੱਲ ਵੀ ਭਾਈ ਮੇਰੇ ਪੁੱਤ ਦੀ। ਤੇ ਵੈਸੇ ਤੇ ਅਸੀਂ ਵੀਡੀਓ ਪਾ ਚੁੱਕੇ ਹਾਂ, ਪਰਿਵਾਰ ਵਿਛੋੜਾ ਉਹ ਸਥਾਨ ਹੈ ਜਿੱਥੇ ਗੁਰੂ ਮਹਾਰਾਜ ਜੀ ਦਾ ਪਰਿਵਾਰ ਵਿਛੜਿਆ ਸੀ। ਅੱਜ ਹਲਕੀਆਂ ਕਣੀਆਂ ਪੈ ਰਹੀਆਂ ਨੇ, ਪਹਿਲਾਂ ਤੇਜ਼ ਮੀਂਹ ਸੀਗਾ ਤੇ ਅੱਜ ਸਰਸਾ ਨਦੀ ਵੀ ਪੂਰੀ ਭਰ ਕੇ ਚੱਲ ਰਹੀ ਹੈਗੀ। ਜਿਸ ਦਿਨ ਵੀਡੀਓ ਪਹਿਲਾਂ ਪਾਈ ਸੀਗੀ, ਉਸ ਦਿਨ ਸਰਸਾ ਦੇ ਵਿੱਚ ਪਾਣੀ ਘੱਟ ਸੀਗਾ, ਅੱਜ ਸਰਸਾ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਆ। ਤੇ ਮੈਂ ਉਹ ਦੇਖ ਕੇ ਸੋਚ ਰਹੀ ਸੀਗੀ, ਜਦੋਂ ਗੁਰੂ ਸਾਹਿਬ ਨੇ ਹੋਣਾਂ ਨੇ ਸਰਸਾ ਪਾਰ ਕਰੀ ਹੋਣੀ ਆ, ਕਿੰਨਾ ਜ਼ਿਆਦਾ ਪਾਣੀ ਹੋਣਾ ਆ, ਕਿੰਨਾ ਖਤਰਨਾਕ ਉਹ ਦ੍ਰਿਸ਼ ਹੋਣਾ ਆ। ਮਤਲਬ ਗੁਰੂ ਸਾਹਿਬ ਨੇ ਪੂਰਨੇ ਹੀ ਪਾਏ ਹੈਗੇ। ਤੇ ਸਰਸਾ ਦੇ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਸਰਸਾ ਦੇ ਕੰਢੇ 'ਤੇ ਹੈਗਾ। ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਆ ਕੇ ਇੰਨਾ ਸਕੂਨ ਮਿਲਦਾ, ਮਤਲਬ ਮੈਨੂੰ ਮੈਨੂੰ ਦਿਲ ਕਰਦਾ ਹੁੰਦਾ ਕਿ ਪਰਿਵਾਰ ਵਿਛੋੜਾ ਸਾਹਿਬ ਜਾ ਕੇ ਆਵਾਂ। ਮਤਲਬ ਨਾ ਉੱਥੇ ਇੱਥੋਂ ਇੱਕ ਜਦੋਂ ਵੀ ਮਨ ਉਦਾਸ ਹੁੰਦਾ ਆ, ਮਨ ਟੁੱਟਿਆ ਜਿਹਾ ਹੁੰਦਾ ਆ, ਉਦੋਂ ਹੀ ਦਿਲ ਕਰਦਾ ਕਿ ਪਰਿਵਾਰ ਵਿਛੋੜਾ ਸਾਹਿਬ ਜਾ ਕੇ ਆਵਾਂ, ਕਿ ਗੁਰੂ ਸਾਹਿਬ ਦੇ ਜਿੱਦਾਂ ਗੁਰੂ ਸਾਹਿਬ ਦਾ ਪਰਿਵਾਰ ਇੱਥੋਂ ਵਿਛੜਿਆ ਸੀਗਾ, ਸਭ ਕੁਛ ਹੋਇਆ ਸੀਗਾ, ਇੱਥੋਂ ਇੱਕ ਤਰੀਕੇ ਨਾਲ ਕਹਿ ਲਓ ਕਿ ਪ੍ਰੇਰਨਾ ਮਿਲਦੀ ਆ ਜ਼ਿੰਦਗੀ ਜਿਉਣੇ ਦੀ। ਜਦ ਮੈਂ ਹਾਰ ਜਾਂਦੀ ਹਾਂ, ਜਦ ਮੈਂ ਆਪਣੇ ਆਪ ਤੋਂ ਹਾਰ ਜਾਂਦੀ ਹਾਂ, ਮੈਂ ਪ੍ਰੇਰਨਾ ਲੈਣ ਦੇ ਲਈ ਮੈਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਆਉਂਦੀ ਹੁੰਦੀ ਹਾਂ। ਤੇ ਚਲੋ ਆਪਾਂ ਚੱਲੀਏ, ਚੱਲ ਕੇ ਦਰਸ਼ਨ ਕਰਦੇ।
ਉਹੀ ਆ ਤੁਹਾਡੀ ਅਟੈਚਮੈਂਟ ਆ ਨਾ, ਜਿੱਦਾਂ ਪਹਿਲਾਂ ਤਾਂ ਜੀ ਤੁਹਾਡੀ ਹਜੂਰ ਸਾਹਿਬ ਵੀ ਅਟੈਚਮੈਂਟ ਆ, ਗੁਰੂ ਗੋਬਿੰਦ ਸਿੰਘ ਦਾ ਸਥਾਨ ਆ ਤੁਹਾਡੇ, ਜਿੱਥੇ ਗੁਰੂ ਗੋਬਿੰਦ ਸਿੰਘ ਦੇ ਸਥਾਨ ਆ ਉੱਥੇ ਭੈਣ ਦੀ ਅਟੈਚਮੈਂਟ ਜ਼ਿਆਦਾ ਰਹਿੰਦੀ ਆ।
ਹਾਂਜੀ, ਹਾਂ, ਗੁਰੂ ਗੋਬਿੰਦ ਸਿੰਘ ਜੀ ਦਾ ਕੋਈ ਵੀ ਸਥਾਨ ਆ, ਮਤਲਬ ਗੁਰੂ ਸਾਹਿਬ,
ਇਹਨਾਂ ਦੇ ਮਨ ਨੂੰ ਖਿੱਚ ਪੈਂਦੀ ਆ ਵੀ ਉੱਥੇ ਅਸੀਂ ਚੱਲੀਏ।
ਗੁਰੂ ਧਾਮ ਸਾਰੇ ਹੀ ਸਾਡੇ ਸਤਿਕਾਰਯੋਗ ਨੇ, ਮੇਰਾ ਸਾਰੇ ਗੁਰੂ ਘਰਾਂ ਨਾਲ ਬਹੁਤ ਪਿਆਰ ਆ। ਪਰ ਗੱਲ ਇਹ ਹੁੰਦੀ ਵੀ ਮਤਲਬ ਬੰਦਾ ਹੁੰਦਾ ਕਿ ਇੱਕ ਇੱਕ ਉਹਨੂੰ ਮਤਲਬ ਉਹ ਕਰਦਾ ਆ ਵੀ ਇੱਕ ਨਾਮ ਨੂੰ ਯਾਦ ਰੱਖ ਕੇ ਵੀ ਪੁਕਾਰਦਾ ਆ। ਸਾਰੇ 10 ਗੁਰੂ, 11ਵੇਂ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, 11 ਗੁਰੂ ਹੀ ਸਾਡੇ ਇੱਕ ਜੋਤ ਨੇ। 11ਵੇਂ ਗੁਰੂ ਗੁਰੂ ਗ੍ਰੰਥ ਸਾਹਿਬ ਵੀ ਗੁਰੂ ਗੋਬਿੰਦ ਸਿੰਘ ਜੀ ਦੀ ਜੋਤ ਆ, ਗੁਰੂ ਸਾਹਿਬ ਦੀ ਜੋਤ ਨੇ। ਪਰ ਮਤਲਬ ਇੱਕ ਅਟੈਚਮੈਂਟ ਹੁੰਦੀ ਹੈ ਨਾ ਜਿਹੜੀ ਮਨ ਦੇ ਵਿੱਚ, ਇੱਕ ਜਿਹੜਾ ਦਿਲ ਤੋਂ ਸਕੂਨ ਮਿਲਦਾ ਆ ਗੁਰੂ ਗੋਬਿੰਦ ਸਿੰਘ ਜੀ ਨਾਲ ਗੱਲਾਂ ਕਰਦਿਆਂ, ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਲੈਂਦਿਆਂ, ਜਦ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਧੀਆਂ ਆਪਣੇ ਆਪ ਨੂੰ ਦੱਸਦੇ ਆ, ਉਹ ਮਾਣ ਇੱਕ ਵੱਖਰਾ ਹੀ ਆ। ਤੇ ਚਲੋ ਚੱਲ ਚੱਲ ਕੇ ਆਪਾਂ ਦਰਸ਼ਨ ਕਰੀਏ।
ਹਾਂਜੀ ਹਾਂ, ਚਲੋ ਦਰਸ਼ਨ ਕਰਦੇ ਭੈਣ।
ਹਾਂਜੀ, ਇਹ ਅਰਸ਼, ਇਹ ਵੀ ਮੇਰਾ ਭਤੀਜਾ। ਜਗਰੀ ਉਹ ਨਾ ਜਸਲੀਨ ਗੁੱਸੇ ਹੋ ਗਈ ਆ ਗੱਲ ਤੇ।
ਅੱਜ ਉਹ ਸਕੂਲ ਗਈ ਵੀ ਆ, ਨਹੀਂ ਉਹਨਾਂ ਮਗਰ ਪੈਣਾ ਦਾ।
ਹਾਂ
ਹੁਣ ਉਹ ਸਕੂਲ ਗਈ ਵੀ, ਉਹਦੇ ਪੇਪਰ ਚੱਲਦੇ ਆ।
ਜਦੋਂ ਅਸੀਂ ਕਿਸੇ ਨੂੰ ਪਿਆਰ ਕਰਦੇ ਨੇ, ਇੱਕ ਵਾਰੀ ਹੋ ਜਾਂਦੀ ਗੁੱਸਾ।
ਹੈ, ਜੇ ਮੈਂ ਕਹਿ ਦੇਵਾਂ ਅਰਸ਼ ਚੰਗਾ ਤਾਂ ਵੀ ਗੁੱਸੇ ਹੋ ਜਾਂਦੀ ਆ।
ਇਹ ਸਾਡੇ ਕੋਲੋਂ ਪਹਿਲਾਂ ਪਹੁੰਚ ਗਏ ਅਰਸ਼ਦੀਪ ਹੋਣੀ ਤੇ ਭੈਣ ਲਾਸਟ ਵਿੱਚ ਆਈ ਆ। ਇਹਨਾਂ ਨੂੰ ਵੀਕਨੈਸ ਕਰਕੇ ਪੌੜੀਆਂ ਚੜ੍ਹਨੀਆਂ ਥੋੜ੍ਹੀਆਂ ਜਿਹੀਆਂ ਔਖੀਆਂ ਲੱਗਦੀਆਂ, ਸਾਹ ਚੜ੍ਹ ਜਾਂਦਾ,
ਹੁਣ ਵੀ ਸਾਹ ਚੜ ਗਿਆ, ਸਾਹ ਲੈ ਲੈ ਕੇ ਆਉਂਦੀ ਆ ਮੈਂ।
ਸਾਹ ਚੜ੍ਹਿਆ ਹੋਇਆ ਹੈ।
ਅੱਜ ਵੀ ਅਸੀਂ ਡਾਕਟਰ ਕੋਲ ਜਾਣ ਦਾ ਸੋਚ ਰਹੇ ਹਾਂ ਇੱਕ ਵਾਰ ਦੁਬਾਰਾ।
ਹਾਂ, ਅੱਜ ਜਾ ਆਇਓ ਤੁਸੀਂ।
ਮੇਰੀ ਐਂ ਗਲੇ 'ਚੋਂ ਆਵਾਜ਼ ਬੰਦ ਹੋ ਜਾਂਦੀ ਆ,
ਵੀਕਨੈਸ, ਧੜਕਣ ਵੱਧਦੀ ਨਾ ਪੌੜੀਆਂ ਚੜ੍ਹਦੇ, ਫਿਰ ਉਹਦੇ ਕਰਕੇ ਆਵਾਜ਼ ਬੰਦ ਹੋ ਰਹੀ ਆ।
ਉੱਦਾਂ ਵੀ ਹੋ ਜਾਂਦਾ ਨਾਰਮਲੀ ਵੀ। ਆ ਕੰਨ ਤੋਂ ਸੁਣਨਾ ਬੰਦ ਹੋ ਗਿਆ ਜਮਾਂ ਹੀ ਹੁਣ।
ਹੂੰ।
ਆ ਆਉਂਦਿਆਂ ਨੂੰ ਬੀਬੀ ਤੇ ਵੀਰ ਜੀ ਟੋਕਾ ਕਰਨ ਲੱਗੇ ਪਏ ਨੇ ਡੰਗਰਾਂ ਦਾ, ਤੇ ਟੋਕੇ ਦਾ ਕੰਮ ਵੈਸੇ ਬੀਬੀ ਉਹ ਕਰਦੀ ਸਾਰਾ। ਅੱਜ ਇਹ ਵੀਡੀਓ ਦੇ ਵਿੱਚ ਨੰਬਰ ਬਣਾਉਣ ਲੱਗੇ ਹੋਏ ਆ ਆਪਣੇ ਟੋਕਾ ਕਰਕੇ। ਕੱਲ ਜੀ ਭੂਆ ਜੀ ਹੋਣੀ ਆ ਗਏ ਸੀਗੇ, ਅਸੀਂ ਦਰਸ਼ਨ ਕਰ ਆਏ ਸੀਗੇ ਅਨੰਦਪੁਰ ਸਾਹਿਬ ਤੇ ਕੀਰਤਪੁਰ ਸਾਹਿਬ, ਤੇ ਅਸੀਂ ਉਹਤੋਂ ਬਾਅਦ ਵਿੱਚ ਘਰੇ ਆ ਕੇ ਬਹੁਤ ਗੱਲਾਂ ਬਾਤਾਂ ਕੀਤੀਆਂ ਤੇ ਵਲੌਗ ਕੋਈ ਬਣਾਇਆ ਨਹੀਂ ਹੈਗਾ, ਕਿਉਂਕਿ ਗੁਰੂ ਘਰ ਜਾਂਦੇ ਜਦੋਂ ਉੱਥੇ ਵਲੌਗ ਬਹੁਤਾ ਬਣਦਾ ਵੀ ਨਹੀਂ ਹੈਗਾ ਤੇ ਨਾ ਹੀ ਇੰਨਾ ਮਨ ਕਰ ਰਿਹਾ ਹੁੰਦਾ। ਤੇ ਅਸੀਂ ਕੱਲ੍ਹ ਦੀ ਜਦ ਦੀ ਮੇਰੀ ਭੂਆ ਆਈ ਹੈ, ਮੈਨੂੰ ਐਂ ਲੱਗ ਰਿਹਾ ਵੀ ਮੈਂ ਧਰਤੀ ਤੋਂ ਉੱਪਰ ਹੀ ਉੱਡੀ ਫਿਰ ਰਹੀ ਹੈਗੀ, ਇੰਨਾ ਮੈਨੂੰ ਚਾਅ ਚੜ੍ਹਿਆ ਹੋਇਆ। ਜਦ ਕੋਈ ਆਪਣੇ ਖੂਨ ਦਾ ਕੋਈ ਮਿਲਣ ਆਉਂਦਾ, ਇੰਨਾ ਚਾਅ ਚੜ੍ਹਦਾ ਆ, ਇੰਨੀ ਖੁਸ਼ੀ ਹੁੰਦੀ ਹੈਗੀ। ਕੱਲ੍ਹ ਦੀ ਭੂਆ ਦੇ ਆਉਣ ਕਰਕੇ ਮੈਨੂੰ ਇੰਨਾ ਜ਼ਿਆਦਾ ਸਕੂਨ ਮਿਲਿਆ, ਮੈਂ ਇੰਨਾ ਦੁੱਖ ਸੁੱਖ ਕੀਤਾ, ਮਤਲਬ ਵੀ ਮੇਰਾ ਅੱਧਾ ਮਨ ਹਲਕਾ ਹੋ ਗਿਆ ਭੂਆ ਜੀ ਦੇ ਆਉਣ ਨਾਲ।
ਇਹ ਭੂਆ ਦਾ ਵੀ ਪਿਆਰ ਸੀਗਾ ਤਾਂ ਹੀ ਭੂਆ ਇੰਨੀ ਦੂਰ ਤੋਂ ਚੱਲ ਕੇ ਮੇਰੇ ਕੋਲ ਆਈ। ਭੂਆ ਨੂੰ ਵੀ ਕਿੰਨੇ ਕਿਲੋਮੀਟਰ ਉੱਥੇ ਤੋਂ Ropar ਪੈ ਗਿਆ, Ropar ਚੱਲ ਕੇ ਮੈਨੂੰ ਮਿਲਣ ਆਏ ਨੇ। ਨਾਲੇ ਛੋਟਾ ਭੂਆ ਜੀ ਦਾ ਜਿਹੜਾ ਪੋਤਾ ਆ, ਉਹ ਵੀ ਛੋਟਾ ਭੂਆ ਜੀ ਹੋਣਾ ਕੋਲ ਹੀ ਹੈਗੇ। ਭੂਆ ਬਾਹਰ ਹੈਗਾ ਤੇ ਪੋਤਾ ਭੂਆ ਜੀ ਹੋਣਾ ਕੋਲ ਆ। ਨਿਆਣੇ ਨੂੰ ਵੀ ਨਾਲ ਲੈ ਕੇ ਇੰਨੀ ਦੂਰ ਤੋਂ ਇੰਨੀ ਪਿਆਰ ਦੇ ਕਰਕੇ ਹੀ ਬੰਦਾ ਆਉਂਦਾ ਆ, ਨਹੀਂ ਤਾਂ ਬੰਦਾ ਕਹਿੰਦਾ ਇੰਨੀ ਦੂਰ ਆ, ਛੱਡੋ, ਅਸੀਂ ਕੀ ਲੈਣਾ। ਜੇ ਭੂਆ ਦਾ ਭਤੀਜੀ ਨਾਲ ਪਿਆਰ ਸੀਗਾ ਤਾਂ ਹੀ ਇੰਨੀ ਦੂਰ ਚੱਲ ਕੇ ਆਏ। ਕਿਵੇਂ
ਤਾਂ ਹੀ ਆਏ ਹਾਂ। ਵਧੀਆ ਲੱਗਿਆ, ਬਹੁਤ ਵਧੀਆ ਪਰਿਵਾਰ ਹੈ, ਬਹੁਤ ਪਿਆਰ ਦਿੰਦੇ ਆ ਆਪਦੀ ਧੀਆਂ ਪੁੱਤਾਂ ਵਾਂਗੂ, ਬਹੁਤ ਹੀ ਵਧੀਆ ਰੱਖਿਆ ਸਾਨੂੰ ਵੀ, ਬਹੁਤ ਵਧੀਆ ਪਿਆਰ ਸਤਿਕਾਰ ਕਰਿਆ।
ਤੁਹਾਡਾ ਫੁੱਫੜ ਜੀ, ਤੁਹਾਨੂੰ ਜੀ ਲੱਗਿਆ ਤੁਹਾਡਾ?
ਸਾਡਾ ਬਹੁਤ ਵਧੀਆ ਮਨ ਲੱਗਿਆ।
ਬਹੁਤ ਵਧੀਆ ਪਰਿਵਾਰ ਨਾਲ ਮਿਲਣਯੋਗ ਪਰਿਵਾਰ ਆ, ਬਹੁਤ ਵਧੀਆ ਪਰਿਵਾਰ ਆ।
ਬਹੁਤ ਵਧੀਆ ਧੀਆਂ ਵਾਂਗੂ।
ਸਾਨੂੰ ਖੁਸ਼ੀ ਹੋਈ ਸਮਾਂ ਸਾਡੀ ਧੀ ਨੂੰ ਸਾਂਭਿਆ ਇਹਨਾਂ ਨੇ।
ਮਨ ਕੋ ਦੁੱਖ ਬਹੁਤ ਆਉਂਦਾ ਹੈ, ਦੁੱਖ ਬਹੁਤ ਆਉਂਦਾ, ਪਰ ਬਹੁਤ ਮਨ ਖੁਸ਼ ਹੋਇਆ ਵੀ ਸਾਡੂ ਧੀਆਂ ਵਾਂਗੂ ਰੱਖੀ ਬੈਠੇ ਸਾਡੀ ਧੀ ਨੂੰ।
ਭੂਆ ਜੀ ਉਦੋਂ ਮੈਨੂੰ ਕਹਿੰਦੇ ਸੀਗੇ ਸਾਡੇ ਨਾਲ ਚੱਲ, ਅਸੀਂ ਤੈਨੂੰ ਸਾਂਭਦੇ ਆ।
ਮੈਂ ਤਾਂ ਬਹੁਤ ਕਿਹਾ ਸੀ ਵੀ ਤੂੰ ਸਾਡੇ ਨਾਲ ਚੱਲ, ਮੈਂ ਕਿਹਾ ਚੱਲ ਇੱਕ ਦਿਨ ਲਾ ਆ।
ਪਰ ਹੁਣ ਮੇਰੇ ਥੋੜ੍ਹੇ ਦਿਨ ਰਹਿ ਗਏ, ਮੇਰੇ ਵਾਪਸੀ ਦੇ ਵੀ ਥੋੜ੍ਹੇ ਦਿਨ ਰਹਿ ਗਏ। ਮੈਂ ਕਿਹਾ ਵੀ ਮੇਰੇ ਹੁਣ ਸਮਾਨ ਦਾ, ਦਵਾਈਆਂ ਦਾ, ਡਾਕਟਰਾਂ ਦਾ ਸਾਰਾ ਖਲਾਰਾ ਆਲਰੇਡੀ ਪੈ ਚੁੱਕਿਆ ਆ, ਵੀ ਹੁਣ ਨਵੇਂ ਸਿਰੇ ਤੋਂ ਨਵੇਂ ਡਾਕਟਰ ਕੋਲੇ ਜਾ ਕੇ ਆਪਾਂ ਸਾਰਾ ਕੁਝ ਕਰਾ ਨਹੀਂ ਸਕਦੇ। ਦਿਨ ਗਿਣਤੀ ਦੇ ਬਚੇ ਹੈਗੇ, ਵੀ ਹੁਣ ਜਿਵੇਂ ਚੱਲਦਾ ਹੁਣ ਉਵੇਂ ਚੱਲਣ ਦਿਓ। ਵੀ ਚੱਲ ਤੁਸੀਂ ਮਿਲ ਗਏ, ਇੰਨੀ ਹੀ ਬਹੁਤ ਖੁਸ਼ੀ ਹੈਗੀ। ਚੱਲ ਮੇਰੇ ਮਨ ਨੂੰ ਵੀ ਐ ਹੋ ਗਿਆ ਵੀ ਚੱਲ ਕੋਈ ਆ ਗਿਆ।
ਤੇ ਤਾਂਘ ਪਈ ਤਾਂ ਫੇਰ ਹੀ ਆਏ ਆ ਨਾ, ਆਪਦਾ ਖੂਨ ਸੀਗਾ ਤਾਂ ਤਾਂ ਹੀ ਆਏ ਇੰਨੀ ਵਾਟੋਂ ਮਿਲਣ ਵੀ ਚੱਲ ਗਏ, ਮਿਲ ਕੇ ਆਏ ਜੀ।
ਹਾਂਜੀ ਹਾਂ। ਹੁਣ ਮਿਲ
ਆ ਜੋ ਹੁਣ ਤੇ ਇੰਡੀਆ, ਠੀਕ ਆ।
ਇਹ ਗੇੜਾ ਤਾਂ ਕੈਨੇਡਾ ਜਾ ਕੇ ਆਉਂਦੇ ਨੇ।
ਜਿਵੇਂ ਪੁੱਤ। ਇਹ ਹਾਂਜੀ।
ਫੋਨ ਕਰਿਆ ਕਰੀ ਸ਼ਾਮ ਨੂੰ। ਠੀਕ ਹੈ।
ਠੀਕ ਹੈ ਪੁੱਤ।
ਤੇ ਸੁਬਾਹ ਵੇਲੇ ਤਾਂ ਨਾ ਬਾਬਾ ਬੋਲੀ ਜਾਂਦੇ।
ਚਲੋ।
ਠੀਕ ਹੈ ਜੀ।
ਉਹ ਮਾਰੋ ਗੇੜਾ ਲਾ ਜੀ, ਚੰਗਾ।
ਹੋਰ ਆਪਣਾ ਰਿਸ਼ਤਾ ਵਧ ਗਿਆ।
ਹਾਂ।
ਹਾਂਜੀ ਹਾਂ, ਹੁਣ ਤੁਸੀਂ ਇੱਧਰ ਨੂੰ ਲੰਘਦੇ ਵੜਦੇ।
ਹਾਂ, ਹੁਣ ਤਾਂ ਬਸ ਹੁਣ ਪਤਾ ਲੱਗ ਗਿਆ।
ਅਨੰਦਪੁਰ ਸਾਹਿਬ ਆਉਣਾ ਹੁੰਦਾ ਨਾ, ਉਰੇ ਰੁਕ ਕੇ ਜਾਇਆ ਕਰੋ।
ਹਾਂ ਹਾਂ, ਰੁਕ ਕੇ ਆ।